ਲੈ।
ਆਰਾਮ ਨਾਲ ਬਹਿ ਜਾ। ਦੇਖੋ ਜੀ, ਠੀਕ ਹੈ ਜੀ।
ਹਾਂ,
ਇੰਨੇ ਵਜਨ ਦਾ ਜਵਾਕ ਇੱਕ ਹੋਰ ਬਿਠਾ ਦਾਂਗੇ ਜੀ ਉੱਪਰ।
ਇਹਦਾ ਵਜਨ ਹੋਊਗਾ ਮੰਨ ਕੇ ਚੱਲ ਜਵਾਕ ਦਾ ਘੱਟੋ ਘੱਟ 20-25 ਕਿਲੋ
ਨਹੀਂ, 35 ਕਿਲੋ, 30-35 ਕਿਲੋ ਵਜਨ ਹੋਊਗਾ ਜੀ ਬੰਦੇ ਦਾ।
ਹੋਊਗਾ ਇਹਦਾ?
ਹਾਂ ਜੀ ਹਾਂ, ਹਾਂ ਜੀ, 60 ਕਿਲੋ ਦਾ ਬੰਦਾ ਝੱਲਦਾ ਜੀ ਲੇਲਾ।
30-35 ਕਿਲੋ ਹੋਰ ਚੱਲੂ ਇਹ, ਯਾਨੀ ਕਿ 60 ਕਿਲੋ ਚੱਲਦਾ।
60 ਕਿਲੋ ਦਾ ਬੰਦਾ ਬਿਠਾ ਕੇ ਲੇਲਾ 2 ਕਿੱਲੇ ਤੁਰ ਕੇ ਜਾਊਗਾ ਜੀ। ਮੌਸਮ ਦੇ ਹਿਸਾਬ ਨਾਲ 6 ਮਹੀਨਿਆਂ ਤੋਂ ਪਹਿਲਾਂ ਲੇਲਾ ਕੱਟਿਆ ਨਹੀਂ ਜਾਂਦਾ ਜੀ।
ਕਿਹੜੇ ਮੌਸਮ 'ਚ ਕੱਟਿਆ ਜਾਊਗਾ ਜੀ?
ਇਹ ਮੌਸਮ ਕੋਈ ਹੋਵੇ, ਯਾਨੀ ਜਦ ਤੋਂ ਬੱਚਾ ਜਨਮ ਹੋ ਗਿਆ ਬੱਚੇ ਦਾ, 6 ਮਹੀਨਿਆਂ ਤੱਕ ਲੇਲੇ ਨੂੰ ਮਸ਼ੀਨ ਨਹੀਂ ਲੱਗਣੀ ਚਾਹੀਦੀ।
ਹਾਂ ਹਾਂ, ਲੈ ਵੀ ਇੱਧਰ ਬਾਈ ਖੜੇ ਨੇ ਕਿ ਮਲੇਰਕੋਟਲੇ ਵਾਲੇ ਵਜ਼ੀਰ ਖਾਨ ਹੋਰੀ, ਨਜ਼ੀਰ ਖਾਨ ਹੋਰੀ।
ਨਜ਼ੀਰ ਖਾਨ ਹੋਣੀ।
ਤੂੰ ਵੀ ਨਜ਼ੀਰ ਆ ਬਾਈ?
ਹਾਂਜੀ।
ਅੱਛਾ, ਕੀ ਮੰਗਦਾ ਇਹਦਾ ਬੱਕਰੇ ਦਾ?
ਇਹਦਾ ਬਾਈ ਆਪਾਂ ਮੁੱਲ 65,000 ਕਰਦੇ।
ਬਾਹਲਾ ਨਹੀਂ ਹੋ ਜਾਊਗਾ?
ਨਹੀਂ, ਬਾਹਲਾ ਤਾਂ ਨਹੀਂ ਹੁੰਦਾ।
ਦੰਦ ਕਿਵੇਂ ਹੈਗਾ ਇਹ?
6 ਦੰਦ ਆ ਬਾਈ।
ਤੋਰੀ ਇੱਕ ਵਾਰ ਇੱਧਰ ਨੂੰ। ਫਲਟ ਤਾਂ ਨਹੀਂ ਗਾ ਚ ਕੋਈ?
ਨਾ ਬਾਈ, ਕੋਈ ਫਲਟ ਨਹੀਂ ਬੱਚੇ 'ਚ।
ਔਖਾ ਜਿਹਾ ਹੋ ਕੇ ਨਹੀਂ ਤੁਰਦਾ ਕਾਕਾ, ਜਿਆਦੇ ਖਵਾਇਆ ਹੋਇਆ।
ਨਾ ਨਾ, ਉਹਦਾ ਐ ਵੀ ਘਰ ਖੜੂਆ ਨਾ, ਫਿਰ ਮੰਡੀ ਤੇ ਆ ਕੇ ਥੋੜਾ ਜਿਹਾ ਉਹ ਕਰ ਲੈਂਦਾ ਜਾਨਵਰ।
ਅੱਛਾ,
ਬਾਕੀ ਕੋਈ
ਘਰ ਤੋਂ ਬਾਹਰ ਹੀ ਨਹੀਂ ਕੱਢਿਆ ਹੋਇਆ ਇਹ?
ਕਮੀ ਪੇਸ਼ੀ ਹੋਈ ਕੋਈ ਆਪਾਂ ਵਾਪਸ ਕਰਾਂਗੇ। ਹੋਰ ਦੱਸ ਬਾਈ।
ਅੱਛਾ ਠੀਕ ਹੈ।
ਹਾਂ
ਕੱਦ ਕਾਠ ਕਿੰਨਾ ਕਿੰਨਾ ਗਾ
ਬਾਈ, ਇਹਦਾ 41 ਪਲੱਸ ਆ, ਵਜਨ ਹੋਊਗਾ 80-85 ਕਿਲੋ ਆਰਾਮ ਨਾਲ ਬਾਈ।
ਤੇ ਵਜਨ 80-85 ਕਿਲੋ ਹੋਊਗਾ? ਠੀਕ ਹੈ। ਚਾਹ ਕਿੱਥੇ ਦੀ ਰੱਖੀ ਵੀ ਇੰਨੇ ਕੁ ਦਾ ਵੇਚਣਾ
ਬਸ ਕੋਈ ਨਹੀਂ, ਮਾਨਤਾਨ ਕਰ ਦਾਂਗੇ।
ਵੀ ਜਿਹੜਾ ਲੱਗਿਆ ਹੈ, ਜਿੱਥੇ ਖੜ ਗਿਆ ਕੰਮ।
ਹਾਂ ਜੀ, ਹਾਂ ਜੀ।
ਉਰੇ ਕਿੰਨਾ ਲੱਗ ਗਿਆ?
ਇਹਦਾ 34-35,000 ਰੁਪਏ ਲੱਗੇ ਜੀ।
34-35 ਹਜ਼ਾਰ, ਯਾਨੀ ਕਿ ਪਤਾ ਲੱਗ ਹੀ ਗਿਆ ਵੀ ਕਿੱਥੇ ਕੁ ਤੱਕ ਬੰਦਾ ਝਾਕ ਕਰਦਾ ਗਾ ਹੈ ਉੱਥੇ।
ਹਾਂ ਜੀ, ਬਾ 40 ਤੋਂ ਪਲੱਸ ਕਰਦਾ।
ਹਾਂ ਆ ਲੈ, ਠੀਕ ਆ ਬਾਈ, ਇਹਨੂੰ ਬੰਨ। ਹੋਰ ਕੀ ਕੀ ਵੇਚਿਆ ਅੱਜ? ਆ ਪੱਠਾਂ ਜੀਆਂ ਦਾ ਕੀ ਮੰਗਿਆਗਾ?
ਇਹ ਪੱਠਾਂ ਦਾ ਮੰਗਦੇ ਜੀ ਆਪਾਂ 13,000 ਰੁਪਇਆ। ਆ ਇੱਕ ਪੱਠ 13,000 ਬਾਈ।
3000, 13,000। ਹਾਂ ਇਹ ਤਿੰਨ ਗਏ ਨਾ ਇਹਦਾ।
ਉਹ ਐਂ ਵੀ ਤੇਰੇ ਵਰਗਾ ਤਿੰਨ ਦੇ ਜੂਗਾ, 10 ਫੇਰ ਲੈ ਲਾਂਗੇ, ਉਹ ਕੰਮ ਕਰ ਲਈਦਾ।
ਅੱਛਾ ਠੀਕ ਹੈ।
ਹਾਂ ਬਾਈ।
13 ਦੋਵਾਂ ਦਾ, 13 13।
ਇਹ ਬੱਕਰਾ ਬਾਈ,
ਬੱਕਰੇ ਦਾ ਘੱਟ ਹੋਊਗਾ ਇਹਦਾ 12,000।
ਇਹਦਾ 12,000
ਇਹਦਾ ਘੱਟ ਕਾਹਤੋਂ ਗਿਆ ਯਾਰ? ਨਾਲੇ ਵਜਨ ਵੱਧਦਾ ਇਹਦਾ ਪੱਠ ਨਾਲੋਂ ਹੈ।
ਬਸ।
ਘੱਟ ਲੱਗਦਾ ਗਾ? ਘੱਟ ਹੈਗਾ।
ਆ ਲੈ ਬਾਈ,
ਕਿੰਨੇ ਦੰਦ ਹੋ ਗਿਆ ਇਹ?
ਇਹਦਾ ਬੱਚਾ ਬਾਈ ਹਲੇ 5 5.5 ਮਹੀਨਿਆਂ ਦਾ।
ਮੈਨੂੰ ਯਾਰ ਦੋ ਦੰਦ ਲੱਗੀ ਜਾਂਦਾ।
ਦੇਖ ਲੈ ਬਾਈ, ਕੋਈ ਗੱਲ ਨਹੀਂ, ਚੈੱਕ ਕਰ ਲੈ। ਆਹ ਤਾਂ ਦੁੱਧ ਦੇ ਦੰਦ ਵੀ ਨਹੀਂ ਤੋੜੇ ਉਹਨਾਂ ਨੇ।
ਠੀਕ ਹੈ।
ਲਓ ਜੀ ਬਾਈ, ਇਹਦਾ ਬੱਚਾ ਬਾਈ।
ਲੱਗਿਆ ਤੇ ਕੁਛ? ਇਹਦਾ ਬੱਚੇ ਹੀ ਆ। ਇਹ ਤੇ ਲੱਗਿਆ ਕੁਛ?
ਬਾਈ ਇਹ ਤੇ ਕੁਛ ਨਹੀਂ ਲੱਗਿਆ ਹਲੇ।
ਅੱਛਾ, ਉਹ ਬੱਕਰੇ ਤੇ ਇੱਕ ਆਹ ਖੜਾ ਗਾ। ਆਹ ਦੇਖੀ, ਆਹ ਬੱਕਰਾ ਬੜਾ ਸੋਹਣਾ ਸੀ ਯਾਰ। ਖੜੋ, ਇਹ ਉੱਠਦਾ ਬੜਾ ਔਖਾ ਗਾ। ਇਹ ਕਿੰਨੇ ਦੰਦ ਹੈਗਾ?
ਇਹ ਬਾਈ ਦੋ ਦੇ ਦੰਦ ਤੋੜਦਾ ਹਲੇ,
ਇਧਰ ਨੂੰ ਦਿਖਾ। ਆ ਲੈ, ਦੋ ਦੇ ਦੰਦ ਹਲੇ ਤੋੜ ਰਿਹਾ ਗਾ।
ਤੋੜਦਾ। ਇੱਕ ਦੰਦ ਕੱਢਿਆ ਬਾਈ ਇਹਨੇ ਹਲੇ।
ਬੱਕਰਾ ਸੋਹਣਾ ਸੀ ਯਾਰ।
ਹਾਂ ਜੀ, ਹਾਂ ਜੀ, ਇਹਨਾਂ ਦਾ ਬੋਡੀ weight 50-55 kilo ਪੱਕਾ।
ਹੈਗਾ ਵਜਨ 55 ਕਿਲੋ ਹੋਊਗਾ ਨਾ?
ਹਾਂ ਜੀ, ਪੱਕਾ।
ਸਹੀ ਗੱਲ। ਇਹਦਾ ਕੀ ਮੰਗਿਆ?
ਇਹਦਾ ਆਪਾਂ 24,000 ਰੁਪਏ ਮੰਗਾਂਗੇ।
ਲੱਗਿਆ ਕੀ ਇਹਨੂੰ?
ਇਹਦੇ 16,000 ਰੁਪਏ ਲੱਗੇ ਜੀ।
16,000।
ਹਾਂ ਜੀ।
ਤੇ ਉਹ ਤੇ
ਉਹ ਤਾਂ ਨਹੀਂ ਬਾਈ ਲੱਗਿਆ ਕੁਛ ਹਲੇ।
ਇਹ ਵਿਚਾਰਾ ਲਿੱਸਾ ਮਾਰ ਗਿਆ ਮੈਨੂੰ ਲੱਗਦਾ। ਲਿੱਸ ਰਹਿ ਗਈ ਇਹਨੂੰ।
ਓਏ ਇਹ ਲਿੱਸ ਦਾ ਮਾਰਿਆ ਥੋੜਾ ਜਿਹਾ ਬਾਈ।
ਬੱਚਾ ਬੱਕਰਾ ਪੂਰਾ ਸੋਹਣਾ ਸੀ ਯਾਰ, ਬੱਕਰਾ ਮਨ ਨੂੰ ਲੱਗ ਗਿਆ ਹਨਾ।
ਬੱਕਰਾ ਸੋਹਣਾ ਦੀ। ਹਾਂ ਬਾਈ,
ਰੰਗ ਵੀ ਸੋਹਣਾ ਸੀਗਾ, ਮੂੰਹ ਮੱਥਾ ਸਾਰਾ ਉਹ ਸੋਹਣਾ ਹੈਗਾ ਬੱਕਰੇ ਦਾ।
ਬਸ ਥੋੜਾ ਭੁੱਖ ਦੁੱਖ ਦਾ ਮਾਰਿਆ ਹੋਇਆ।
ਬਸ ਭੁੱਖ ਦਾ ਮਾਰਿਆ। ਬਿਮਾਰੀ ਤਾਂ ਨਹੀਂ ਲੱਗੀ ਹੋਈ ਇਹਨੂੰ ਕੋਈ?
ਨਹੀਂ ਬਾਈ, ਕੋਈ ਬਿਮਾਰੀ, ਹਲੇ ਦੋ ਦੰਦ ਹੋਇਆ ਬਾਈ ਬੱਚਾ।
ਖਾਂਦਾ ਪੀਂਦਾ ਤਾਂ ਹੈਗਾ ਗਾ?
ਬਿਲਕੁਲ ਸਾਰਾ ਉਹ ਖਾਂਦਾ ਪੀਂਦਾ ਬਾਈ।
ਅਗਲਾ ਵੀ ਜੇ ਖਰੀਦੇ, ਅਗਲਾ ਜੇ ਤੁਸੀਂ ਕਹੋਗੇ ਵੀ ਭਰ ਜੂਗਾ, ਜੇ ਖਾਂਦਾ ਪੀਂਦਾ ਹੋਇਆ ਤਾਂ ਹੀ ਭਰੂਗਾ ਉਦਾਂ ਤਾਂ।
ਬਾਈ ਹਾਂ ਬਾਈ, ਹਾਂ ਬਾਈ, ਖਾਂਦਾ ਪੀਂਦਾ ਸਾਰਾ ਕੁਛ।
ਇਹਦਾ ਕੀ ਮੰਗਿਆ ਸੀਗਾ?
ਇਹਦਾ 22,000 ਰੁਪਏ ਮੁੱਲ ਕਰਦਾ।
ਅੱਛਾ, ਇਹਦਾ ਲੱਗਿਆ ਕੁਛ?
ਨਹੀਂ ਬਾਈ, ਇਹਦਾ ਤਾਂ 12-13 ਹਜ਼ਾਰ ਰੁਪਏ ਲੱਗਿਆ ਸੀ ਹਲੇ। ਹਾਂ ਜੀ,
12-13 ਹਜ਼ਾਰ ਰੁਪਈਆ, ਯਾਨੀ ਕਿ ਇੱਥੇ ਪੜਤਾ ਨਹੀਂਗਾ ਨਾ।
ਪੜਤਾ ਨਹੀਂ ਹੈਗਾ।
ਠੀਕ ਆ, ਚੱਲ ਠੀਕ ਆ ਬਾਈ, ਵੇਚ ਲਾ ਹੈ।
ਠੀਕ ਆ ਬਾਈ।
ਉਹ ਚੱਲ ਪਈ ਕੁਰਬਾਨੀ ਮੰਡੀ 'ਚ ਆ ਕੇ ਲੈ ਲੈ ਹਨਾ।
ਹਾਂਜੀ ਹਾਂ, ਹਾਂਜੀ ਠੀਕ ਠਾਕ ਜੀ।
ਕੀ ਹਾਲ ਆ ਬਾਈ? ਓਏ ਕਿਹੜਾ ਪਿੰਡ ਆ?
ਪਿੰਡ ਮਤੋਈ ਆ ਜੀ, ਮਲੇਰਕੋਟਲੇ ਦੇ ਕੋਲੇ, ਜ਼ਿਲ੍ਹਾ ਮਲੇਰਕੋਟਲਾ, 2 ਕਿਲੋਮੀਟਰ ਦੇ ਪਿੰਡ ਸਥਿਤ ਆ ਵੀਰੇ।
ਅੱਛਾ, ਹਾਂ, ਸੰਗਰੂਰ ਨਹੀਂ ਹੈਗਾ?
ਨਹੀਂ ਨਹੀਂ, ਪਹਿਲਾਂ ਸੰਗਰੂਰ ਸੀ ਬਾਈ, ਹੁਣ ਮਲੇਰਕੋਟਲਾ ਜ਼ਿਲ੍ਹਾ ਬਣ ਗਿਆ ਸਾਡਾ।
ਅੱਛਾ, ਤੇ ਕੀ ਮੰਗਿਆ ਲੇਲੇ ਦਾ?
ਇਹਦਾ ਮੰਗਦੇ ਜੀ 24,000 ਰੁਪਈਆ।
ਕਿੰਨੇ ਦੰਦ ਹੋ ਗਏ ਲੇਲਾ?
ਇਹ ਲੇਲਾ 6 ਦੰਦ ਹੋ ਗਿਆ ਜੀ।
ਵਜਨ ਬਾਈ ਓਏ
ਵਜਨ ਇਹਦਾ ਬਾਈ ਹੈਗਾ ਜੀ 75 ਕਿਲੋ।
ਹੈਗਾ ਗਾ?
ਹਾਂਜੀ ਹਾਂ।
ਠੀਕ ਹੈ। ਕੀ ਖਾਸੀਅਤ ਆ ਲੇਲੇ 'ਚ?
ਖਾਸੀਅਤ ਬਾਈ ਲੇਲੇ ਦੀ ਬੇਲ ਬਹੁਤ ਹੈਗੀ, ਕੱਦ ਕਾਠ ਬਹੁਤ ਆ, ਬਾਕੀ ਕਮਰ 'ਚ ਹੱਥ ਨਹੀਂ ਪੈਂਦਾ, ਲੇਲਾ ਪੂਰਾ ਤਿਆਰ ਬਰ ਤਿਆਰ।
ਹੂੰ ਹੂੰ ਠੀਕ ਹੈ, ਚੰਗੀ ਗੱਲ ਆ।
ਹਾਂਜੀ, ਰੰਗ ਵਧੀਆ ਜੀ, ਚਾਰੇ ਪੈਰ ਕਾਲੇ, ਕਾਜਲਿਆਂ ਚ ਆਉਂਦਾ ਇਹ, ਵਧੀਆ ਨਸਲ ਦਾ ਲੇਲਾ ਗਾ।
ਹੂੰ ਹੂੰ ਠੀਕ ਹੈ। ਵਜਨ ਤਾਂ ਬਹੁਤ ਆ ਨਾ ਯਾਰ।
ਹਾਂਜੀ ਹਾਂ, ਵਜਨ ਬਹੁਤ ਆ ਜੀ, 75 ਕਿਲੋ ਵਜਨ।
ਕੁਰਬਾਨੀ 'ਚ ਇਹ ਪਹਿਲਾਂ ਵਿਕਦਾ ਕਿ ਬੱਕਰਾ?
ਹਾਂਜੀ ਹਾਂ, ਇਹ ਪਹਿਲਾਂ ਵਿਕਦਾ ਜੀ, ਬੱਕਰੇ ਆਪਦੀ ਜਗ੍ਹਾ ਵਿਕਦੇ ਆ, ਆਪਦੀ ਜਗ੍ਹਾ ਵਿਕਦੇ ਬਾਈ।
ਠੀਕ ਹੈ।
ਬੱਕਰਾ 2-1.5 ਸਾਲ ਦਾ ਹੋ ਗਿਆ, ਸਵਾ ਸਾਲ ਦਾ, ਦੋ ਦੰਦ ਹੋ ਕੇ ਕੁਰਬਾਨੀ ਲੱਗਦਾ ਜੀ।
ਹੂੰ
ਲੇਲਾ 6 ਮਹੀਨਿਆਂ ਦਾ ਕੁਰਬਾਨੀ ਲੱਗ ਜਾਂਦਾ ਬਾਈ ਜੀ।
ਉਹ ਵੀ ਕੋਈ ਵਜਨ ਦੀ ਸੀਮਾ ਹੋਊ ਚ ਕੋਈ?
ਵਜਨ ਦੀ ਕੋਈ ਸੀਮਾ ਨਹੀਂ, 6 ਮਹੀਨਿਆਂ ਦਾ ਲੇਲਾ 20 ਕਿਲੋ ਦਾ ਹੋਣਾ ਚਾਹੀਦਾ ਘੱਟ ਤੋਂ ਘੱਟ।
ਠੀਕ ਹੈ, 20 ਜਿਉਂਦੇ ਦਾ ਵਜਨ ਚਾਹੀਦਾ ਹੈ,
ਪਲਿਆ ਲੇਲਾ 20 ਕਿਲੋ ਦਾ ਹੋਵੇ, 25 ਦਾ ਹੋਵੇ। ਨਾ ਜੀ ਨਾ, ਗੋਸ਼ਤ ਗੋਸ਼ਤ ਕੱਲਾ ਜਿਉਂਦੇ ਦਾ ਵਜਨ ਇਹਦਾ ਹੋ ਜਾਂਦਾ 20 ਕਿਲੋ ਦਾ, 50 ਕਿਲੋ ਦੇ ਕਰੀਬ ਹੋ ਜਾਂਦਾ, 45-50 ਦੇ।
20 ਕਿੱਲੋ। ਫਿਰ 5-6 ਮਹੀਨੇ ਦਾ ਵਜਨ ਇੰਨਾ ਕਰ ਜਾਂਦਾ ਗਾ।
ਹਾਂਜੀ ਹਾਂ, ਆਪਣੇ ਲਵੇ ਲੇਲਾ ਬੈਠਾ ਬਾਈ ਇੱਕ ਹੋਰ 8-9 ਮਹੀਨੇ ਦਾ ਉਹ ਬੈਠਾ ਜੀ।
ਹਾਂ, ਉਹ
ਹਾਂ, ਉਹ ਮਵਾਤੀ ਲੇਲਾ ਗਾ, ਉਹ ਜਮਨਾਪੁਰੀ ਛੋਟੇ ਕੰਨ ਵਾਲਾ, ਖੋਲ ਲਿਆ ਉਰੀ, ਖੋਲ ਲਿਆ ਪ੍ਰੀਤ ਨੂੰ।
ਖੜਾਈ ਬਈ ਇਹਨੂੰ ਓਏ, ਖੋਲ ਕੇ ਲਈ। ਅੱਛਾ, ਉਹ ਮਵਾਤੀ ਆ ਹੈਂ।
ਹਾਂ, ਉਹ ਜਮਨਾਪੁਰੀ ਹੈ ਜੀ।
ਠੀਕ। ਇਹ ਲੈ ਸ਼ਾਊ ਬਹੁਤ ਆ ਯਾਰ ਲੇਲਾ।
ਹਾਂ, ਲੇਲਾ ਬਹੁਤ ਸਾਊ ਆ ਜੀ।
ਕਈ ਬੱਕਰਾ ਦੇ ਬੱਕਰਾ ਲੇਲੇ ਆਈ ਹੁੰਦੇ ਨੇ ਜਾਂ ਇਹੀ ਸਾਊ ਹੈਗਾ?
ਨਹੀਂ ਨਹੀਂ, ਲੇਲੇ ਸਾਰੇ ਤਕਰੀਬਨ ਐਂ ਹੁੰਦਾ ਜੀ, ਆਪਾਂ ਇਹਨਾਂ ਨੂੰ ਛੇੜਾਂਗੇ, ਇਹਨਾਂ ਨਾਲ ਛੇੜਖਾਨੀ ਕਰਾਂਗੇ, ਉਹ ਕੁੱਤੇ ਵਾਲਾ ਕੰਮ ਹੋ ਜਾਂਦਾ ਜੀ।
ਹਾਂ, ਅੱਛਾ,
ਫਿਰ ਜੇ ਆਪਾਂ ਕੁੱਤੇ ਨੂੰ ਛੇੜਾਂਗੇ, ਜਿਵੇਂ ਮਗਰ ਪੈਂਦਾ ਉਹੀ ਕੰਮ ਇਹ ਕਰਦੇ ਆ।
ਹਾਂ, ਠੀਕ ਹੈ।
ਆਹ ਜਮਨਾਪੁਰੀ ਲੇਲਾ ਜੀ, ਇਹ 9 ਮਹੀਨੇ ਦਾ ਹੋਇਆ ਬਾਈ ਜੀ, ਖੀਰਾ ਹਜੇ।
ਇਹ ਜਮਨਾਪੁਰੀ ਕਿਵੇਂ ਹੋ ਗਿਆ? ਇਹਦੇ ਕੰਨ ਜੇ ਹੋਰ ਹੀ ਨੇ ਯਾਰ।
ਇਹ ਕੰਦਰਾ, ਇਹ ਇਹਦੇ ਕੰਨ ਇਹ ਮੁੰਦਰਿਆਂ 'ਚ ਆ ਗਿਆ ਜੀ, ਇਹ ਜਮਨਾਪੁਰੀ ਮੁੰਦਰਿਆਂ 'ਚ ਆ ਗਿਆ ਬਾਈ ਜੀ।
ਅੱਛਾ, ਕਿੰਨਾ ਉਹ ਆ ਇਹਦਾ ਮਹੀਨਿਆਂ ਦਾ? ਇਹ
ਇਹ 9-10 ਮਹੀਨੇ ਦਾ ਹੋਇਆ ਜੀ ਹਜੇ।
9 ਦਾ ਵਜਨ,
ਵਜਨ ਇਹਦੇ 'ਚ ਹੋਊਗਾ ਬਾਈ ਜੀ 22-23 ਕਿਲੋ ਦੇ ਕਰੀਬ ਵਜਨ ਹੈਗਾ, ਮੀਟ ਮੀਟ ਕੱਲਾ।
ਯਾਨੀ ਕਿ ਕੁਰਬਾਨੀ ਯੋਗ ਹੈ,
ਹਾਂਜੀ ਹਾਂ, ਇਹ ਕੁਰਬਾਨੀ ਦੇ ਪੂਰਾ ਲਾਇਕ ਆ ਜੀ।
ਲਾਇਕ ਆ।
ਹਾਂ,
ਸਹੀ ਗੱਲ ਆ। ਇਹਨੇ ਲੱਗਿਆ ਲੇਲੇ ਤੇ ਕੁਛ ਤੇ?
ਇਹ ਤੇ ਲੇਲੇ ਤੇ ਲੱਗਿਆ ਜੀ, ਇਹ ਤੇ ਲੱਗਿਆ ਜੀ 20,000 ਰੁਪਏ ਲੱਗਿਆ।
ਹਾਂ, ਲੇਲੇ ਤੇ ਬੱਕਰੇ ਦਾ ਰੇਟ ਮੀਟ ਦਾ ਫਰਕ ਹੁੰਦਾ ਕਿ ਇੱਕੋ ਹੀ ਹੁੰਦਾ?
ਹਾਂਜੀ ਹਾਂ, ਫਰਕ ਹੁੰਦਾ ਜੀ,
ਇਹਦਾ ਮਹਿੰਗਾ ਹੁੰਦਾ ਕਿ ਉਹਦਾ ਮਹਿੰਗਾ ਹੁੰਦਾ?
ਮੀਟ ਦਾ ਮੁੱਲ ਇੱਕੋ ਹੀ ਹੁੰਦਾ ਜੀ, ਬਸ ਨਸਲ ਦਾ ਫਰਕ ਪੈ ਜਾਂਦਾ ਬਾਈ ਜੀ।
ਮੈਂ ਉਹੀ ਤਾਂ ਪੁੱਛਦਾ ਫਿਰ।
ਹਾਂ
ਜੇ ਮੈਂ ਹੁਣ ਫਰਜ਼ ਕਰ ਲਾ ਮਲੇਰਕੋਟਲੇ ਦੁਕਾਨਾਂ ਹੋਣਗੀਆਂ, ਲੇਲਾ ਉਹ ਇੱਕ ਪਾਸੇ ਬੱਕਰਾ, ਉਹੀ ਪਾਊਗਾ।
ਹਾਂਜੀ, ਉਹੀ ਭਾਅ ਵਿਕੂ ਜੀ। ਹਾਂਜੀ, ਮੀਟ ਦਾ, ਹਾਂ ਮੀਟ ਦਾ ਭਾਅ ਉਹੀ ਵਿਕੂਗਾ ਜੀ, ਫਰਕ ਕੋਈ ਨਹੀਂ ਹੈਗਾ।
ਠੀਕ ਹੈ, ਯਾਨੀ ਕਿ ਐ ਨਹੀਂ ਕਹਿ ਸਕਦੇ ਆਪਾਂ। ਹੂੰ ਤੁਸੀਂ ਖਾਂਦੇ ਹੋਵੋਗੇ, ਕਿਹੜਾ ਵਧੀਆ ਬਣਦਾ ਇਹਨਾਂ ਚੋਂ?
ਲੇਲਾ ਟੌਪ ਸਟਾਰ ਬਣਦਾ ਜੀ।
ਅੱਛਾ।
ਹਾਂਜੀ।
ਯਾਨੀ ਕਿ ਇਹਨੂੰ ਵਧੀਆ ਮੰਨਦੇ ਹੋ?
ਹਾਂ, ਲੇਲਾ ਟੌਪ ਸਟਾਰ ਬਣਦਾ।
ਠੀਕ ਹੈ। ਤਾਂ ਤੁਸੀਂ ਪਹਿਲਾਂ ਉੱਤੇ ਬੈਠੀ ਜਾਂਦੇ ਸੀ, ਕਹਿੰਦੇ ਉੱਤੇ ਬੈਠ ਜਾਂਦੇ ਨੇ ਇਹਦੇ।
ਹਾਂਜੀ ਹਾਂ, ਹੁਣ ਵੀ ਬਿਠਾਵਾਂਗੇ ਖਾਲਸਾ ਜੀ, ਤੁਸੀਂ ਬੈਠੋ।
ਨਾ ਯਾਰ, ਮੈਂ ਨਹੀਂ ਬਹਿੰਦਾ ਹੈਗਾ।
ਕਿਉਂ?
ਬੱਕਰੇ ਦੀ ਆ ਜਵਾਕ ਨੂੰ ਬਿਠਾ ਦੇ।
ਬੈਠ ਪੁੱਤ, ਆ ਜਾ ਓਏ।
ਬੈਠੀ ਯਾਰ, ਉਹ ਬਹਿ ਜਾ।
ਉਹ ਆ ਜਾ, ਕੁਛ ਨਹੀਂ ਕਹਿੰਦਾ ਪੁੱਤ, ਆ ਜਾ।
ਆਇਆ, ਬੈਠ ਕੇ ਦਿਖਾ ਦੇ ਉੱਤੇ।
ਆ ਜਾ, ਬੈਠ ਉੱਪਰ ਆ ਜਾ, ਆ ਜਾ ਪੁੱਤ, ਕੁਛ ਨਹੀਂ, ਬਹਿ ਜਾ ਉਰੇ, ਚੜ ਜਾ ਉੱਪਰ, ਚੜ ਜਾ।
ਆ ਜਾ, ਆ ਜਾ। ਆਪਾਂ ਇਹ ਕਹਿੰਦੇ ਢੂਆਂ ਨਾ ਤੜਾ ਦੀਏ ਇਹਦਾ ਲੈ ਲੈ ਦਾ।
ਨਾ ਜੀ, ਜਮਾ ਨਹੀਂ, ਬਿਲਕੁਲ ਨਹੀਂ।
ਅੱਛਾ,
ਉਰੇ ਬੈਠ, ਬੈਠ ਪੁੱਤ, ਲੋਟ ਕੇ ਬਹਿ ਜਾ, ਆਰਾਮ ਨਾਲ ਬਹਿ ਜਾ।
ਲੈ।
ਦੇਖੋ ਜੀ, ਠੀਕ ਹੈ ਜੀ।
ਹਾਂ,
ਇੰਨੇ ਵਜਨ ਦਾ ਜਵਾਕ ਇੱਕ ਹੋਰ ਬਿਠਾ ਦਾਂਗੇ ਜੀ ਉੱਪਰ।
ਇਹਦਾ ਵਜਨ ਹੋਊਗਾ ਮੰਨ ਕੇ ਚੱਲ ਜਵਾਕ ਦਾ ਘੱਟੋ ਘੱਟ 20-25 ਕਿਲੋ
ਨਹੀਂ, 35 ਕਿਲੋ, 30-35 ਕਿਲੋ ਵਜਨ ਹੋਊਗਾ ਜੀ ਬੰਦੇ ਦਾ।
ਹੋਊਗਾ ਇਹਦਾ।
ਹਾਂ ਜੀ ਹਾਂ, ਹਾਂ ਜੀ ਹਾਂ, 60 ਕਿਲੋ ਦਾ ਬੰਦਾ ਝੱਲਦਾ ਜੀ ਲੇਲਾ।
30-35 ਕਿਲੋ ਹੋਰ ਚੱਲੂ ਇਹ, ਯਾਨੀ ਕਿ 60 ਕਿਲੋ ਚੱਲਦਾ।
60 ਕਿਲੋ ਦਾ ਬੰਦਾ ਬਿਠਾ ਕੇ ਲੇਲਾ 2 ਕਿੱਲੇ ਤੁਰ ਕੇ ਜਾਊਗਾ ਜੀ।
ਇਹ ਤਾਂ ਆਰਾਮ ਨਾਲ ਬੈਠਾ ਯਾਰ ਹਨਾ, ਲੇਲਾ ਵੀ ਆਰਾਮ ਨਾਲ ਖੜਾ ਹੈਗਾ।
ਹਾਂ ਜੀ ਹਾਂ ਜੀ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ ਹੈ ਜੀ।
ਸਹੀ ਗੱਲ ਆ, ਬਾਕੀ ਚੰਗੀ ਲੱਗੀ ਚੀਜ਼।
ਹਾਂ, ਬਾਡੀ ਬਹੁਤ ਆ ਜੀ ਲੇਲੇ ਦੀ, ਲੇਲਾ ਸਾਊ ਵੀ ਬਹੁਤ ਆ ਬਾਈ ਜੀ। ਆ ਜਾ ਵੀ ਉੱਤਰਿਆ।
ਲੈ ਵੀ ਉਤਰ ਜਾ, ਬੰਨ ਦੇ ਬਾਈ ਲੇਲੇ ਨੂੰ, ਵਜਨ ਹੈਗਾ ਯਾਰ ਇਹਨੂੰ।
ਠੀਕ ਹੈ ਜੀ।
ਤੋਰ ਕੇ ਦਿਖਾਈ ਇੱਕ ਵਾਰ ਮਾੜਾ ਜਿਹਾ।
ਹਾਂ ਜੀ ਹਾਂ, ਲਓ ਜੀ, ਤੋਰ ਲਓ, ਤੁਸੀਂ ਆਪ ਹੀ ਤੋਰ ਲਓ।
ਦੇ ਇਹ ਆਪ ਹੀ ਤੁਰ ਲੈਂਦਾ ਗਾ।
ਹਾਂ ਜੀ ਹਾਂ,
ਇੱਕ ਐ ਹੁੰਦਾ ਨਾ ਵੀ ਇਹ ਨੀਵੀਂ ਪਾ ਕੇ ਭੱਜਿਆ ਜਾਊਗਾ, ਡਰਪੋਕ ਵਾਲਾ ਹੁੰਦਾ ਵਿਚਾਰਾ।
ਹਾਂ ਜੀ ਹਾਂ, ਬਸ ਨੀਵੀਂ ਪਾ, ਇਹ ਕੁਦਰਤੀ ਬਖਸ਼ ਆ ਜੀ ਇਹਨਾਂ ਨੂੰ।
ਅੱਛਾ, ਨੀਵੀਂ ਪਾ ਕੇ ਖਾਣਾ ਇਹਨਾਂ ਨੇ।
ਹਾਂ ਜੀ ਹਾਂ, ਹਾਂ, ਖਾਣ ਪੀਣ ਚ ਪਰਹੇਜ, ਇਹਨੂੰ ਕੋਈ ਚੀਜ਼ ਦੇ ਉਹ ਨਹੀਂ ਹੈਗਾ, ਬੱਕਰੇ ਵਾਂਗੂ ਵੀ ਨੱਕ ਲਾ ਕੇ ਮੂੰਹ ਨਾ ਛੱਡਤਾ।
ਹਾਂ, ਇਹ ਘਰੇ ਚਾਰ ਨੂੰ ਛੱਡਿਆ ਹੋਇਆ।
ਨਾ ਨਾ। ਹਾਂ ਜੀ ਹਾਂ, ਸਾਰਾ ਕੁਝ ਪਾਉਂਦੇ ਆ ਜੀ, ਚਾਰ ਵੀ ਲੈਂਦੇ ਆ, ਬਾਹਰੇ ਵੀ ਛੱਡਦੇ ਆ।
ਹਾਂ, ਦਾਣਾ ਦਾ ਆਪਾਂ ਘਰੇ ਕਿੰਨਾ ਖਵਾਉਂਦੇ ਫਿਰ?
ਹਾਂ, ਬਾਕੀ ਪਰਮਾਤਮਾ ਦਾ ਸ਼ੁਕਰ ਹੈ, ਇਹਨੂੰ ਪਾ ਦਿੰਦੇ ਆ ਜੀ ਦਿਹਾੜੀ ਦਾ 1.5 ਕਿਲੋ ਦਾਣਾ ਪਾ ਦਿੰਦੇ ਆ ਜੀ ਅਸੀਂ।
ਅੱਛਾ, ਤਾਂ ਹੀ ਵਜਨ ਕਰਦਾ ਬਾਈ ਇਹ।
ਹਾਂ ਜੀ ਹਾਂ ਜੀ, ਬਾਕੀ ਹੋਰ ਸਮਾਨ ਆ ਜਿਹੜਾ ਉਹ ਲੈਦਾ ਗਾ, ਯਾਨੀ 1.5 1.75 ਕਿਲੋ, 2 ਕਿਲੋ ਦੇ ਕਰੀਬ ਕਰੀਬ ਦਾਣਾ ਪਾ ਦਿੰਦੇ ਇਹਨਾਂ ਨੂੰ।
ਹਾਂ, ਠੀਕ ਹੈ। ਤੇ ਉਹ ਮੁੱਲ ਕੀ ਦੱਸਿਆ ਜੀ ਇਹਦੇ ਲੱਗਿਆ?
ਇਹਦਾ ਮੁੱਲ 24,000 ਰੁਪਏ ਮੰਗਦੇ ਆ ਜੀ, 20,000 ਰੁਪਏ ਲੱਗਿਆ ਜੀ।
ਲੱਗਿਆ ਕੀ ਸੀ? ਲੱਗ ਗਿਆ।
ਹਾਂਜੀ, ਉਹ ਹੋਰ ਨਸਲ ਆ ਜੀ।
ਤੇ ਉਹਨਾਂ ਦਾ ਬਾਈ ਓਏ ਉਹ ਵਿਚਾਰੇ ਉਹੀ ਨੇ ਰੱਸੇ ਹੈ ਨਾ, ਉਹ ਵੀ ਨੀਵੀਂ ਪਾਈ ਖੜੇ ਨੇਗੇ ਨਾ।
ਨਹੀਂ, ਰਿਸ ਨਹੀਂ ਹੈਗੇ ਜੀ। ਹਾਂ ਜੀ ਹਾਂ, ਉਹ ਗਰਮੀ ਮੰਨ ਜਾਂਦੇ ਜੀ ਉੱਨ ਕਰਕੇ ਗਰਮੀ।
ਅੱਛਾ, ਫਿਰ ਉਹ ਯਾਰ ਉਹਦੀ ਕੱਟ ਤਾਂ ਦੇਣੀ ਸੀ।
ਇਹ ਮੌਸਮ ਦੇ ਹਿਸਾਬ ਨਾਲ 6 ਮਹੀਨਿਆਂ ਤੋਂ ਪਹਿਲਾਂ ਲੇਲਾ ਕੱਟਿਆ ਨਹੀਂ ਜਾਂਦਾ ਜੀ।
ਕਿਹੜੇ ਮੌਸਮ 'ਚ ਕੱਟਿਆ ਜਾਊ ਬਾਈ?
ਇਹ ਮੌਸਮ ਕੋਈ ਹੋਵੇ, ਯਾਨੀ ਜਦ ਤੋਂ ਬੱਚਾ ਜਨਮ ਹੋ ਗਿਆ ਬੱਚੇ ਦਾ, 6 ਮਹੀਨਿਆਂ ਤੱਕ ਲੇਲੇ ਨੂੰ ਮਸ਼ੀਨ ਨਹੀਂ ਲੱਗਣੀ ਚਾਹੀਦੀ।
ਹਾਂ ਹਾਂ, ਠੀਕ ਹੈ।
ਅਗਰ ਆਪਾਂ ਪਹਿਲਾਂ ਕੱਚਾ ਲੇਲਾ ਮਨਾਉਂਦੇ ਹਾਂ, ਫਿਰ ਉਹ ਨਾ ਤਾਂ ਵਜਨ ਕਰਦਾ, ਨਾ ਉਹ, ਹਾਂ, ਨਾ ਉਹ ਕੱਦ ਕਰਦਾ।
ਇਹ ਵੀ ਹੁੰਦਾ, ਪੱਕੀ ਗੱਲ ਹੈ ਇਹ।
ਹਾਂਜੀ ਹਾਂ, ਇਹ ਗਰੰਟੀ ਹੈ ਜੀ ਇਸ ਗੱਲ ਦੀ। ਕੋਈ ਵੀ ਕਹਦੇ ਭੇਡਾਂ ਵਾਲਾ ਵੀ 6 ਮਹੀਨਿਆਂ ਤੋਂ ਪਹਿਲਾਂ ਅਸੀਂ ਲੇਲਾ ਮਨਾਉਂਦੇ ਹਾਂ, ਘੱਟ ਤੋਂ ਘੱਟ।
ਤੁਸੀਂ ਇੰਨੇ ਕੌਨਫੀਡੈਂਸ ਨਾਲ ਕਿਵੇਂ ਕਹਿੰਦੇ ਹੋ ਬਾਈ?
ਅਸੀਂ ਹਰੇਕ ਸਾਲ ਪਾਲਦੇ ਹਾਂ ਜੀ ਲੇਲਾ ਘਰੇ, ਖੁਦ ਕੁਰਬਾਨੀ ਲੇਲੇ ਲਾਉਂਦੇ ਜੀ ਦੋ ਅਸੀਂ ਘਰੇ।
ਉਹ ਰੱਖਦੇ ਕਿੰਨੇ ਕੋਲ?
ਅਸੀਂ ਦੋ ਲੇਲੇ ਘਰੇ ਪਾਲਦੇ ਹਾਂ ਜੀ ਆਪਦੇ ਸਪੈਸ਼ਲ ਕੁਰਬਾਨੀ ਵਾਸਤੇ। ਉਹ ਲਿਆ ਵੇਚ ਬਥੇਰੀ ਕਰੀ ਜਾਂਦੇ ਆ।
ਬਥੇਰੀ ਕਰੀ ਜਾਂਦੇ ਆ।
ਹਾਂਜੀ,
ਠੀਕ ਹੈ। ਉਹਨਾਂ ਦਾ ਲੱਗਿਆ ਕੁਛ ਬਾਈ ਓਏ?
ਉਹਨਾਂ ਤੇ ਮੈਂ ਹੈ ਨਹੀਂ ਸੀਗਾ ਜੀ ਉਰੇ, ਉਹਨਾਂ ਦਾ ਮੈਨੂੰ ਉਹਨਾਂ ਬਾਰੇ ਪਤਾ ਨਹੀਂ ਹੈਗਾ।
ਉਹਨਾਂ ਬਾਰੇ ਪਤਾ ਨਹੀਂ ਹੈ, ਉਹ ਲਿਆ ਕੇ ਤੈਨੂੰ ਪਤਾ।
ਹਾਂ, ਉਹ ਲਿਆਕਤ ਬਾਈ ਨੂੰ ਪਤਾ। ਹਾਂ ਉਰੇ।
ਠੀਕ ਹੈ ਬਾਈ। ਹੈਂ, ਲੈ ਵੀ ਚੰਗੀ ਗੱਲਬਾਤ ਬਾਈ ਨੇ ਸਾਂਝੀ ਕੀਤੀ ਆਪਣੇ ਨਾਲ।
ਓਕੇ ਜੀ, ਓਕੇ ਜੀ। ਹਾਂਜੀ
ਮਤੋਈ ਪਿੰਡ, ਜ਼ਿਲ੍ਹਾ ਮਲੇਰਕੋਟਲਾ।
ਹਾਂਜੀ, ਪਿੰਡ ਮਲੇਰਕੋਟਲਾ ਜੀ।
ਚੰਗੀ ਗੱਲਬਾਤ। ਠੀਕ ਹੈ ਬਾਈ। ਹੈਂ।